ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫੈਂਸਿੰਗ ਜਿਹਨੂੰ ਅਸੀਂ ਤਲਵਾਰਬਾਜ਼ੀ ਕਹਿੰਦੇ ਆ, ਇਹ ਮੈਂ ਤੇ ਕਹਿ ਦਿਆਂ ਕਿ ਤਲਵਾਰਬਾਜ਼ੀ, ਗੱਤਕੇਬਾਜ਼ੀ, ਪਲੱਥੇਬਾਜ਼ੀ, ਇਹ ਸਾਰੀਆਂ ਸੱਚੇ ਪਾਤਸ਼ਾਹ ਸਿੱਖ ਵਿਰਾਸਤ ਦੀਆਂ ਇਹ ਸਾਡੀਆਂ ਗੇਮਾਂ ਨੇ। ਤੇ ਪੰਜ ਪਾਤਸ਼ਾਹ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ ਜਦੋਂ ਨਵੀਂ ਨੀਤੀ ਉਹਨਾਂ ਬਣਾਈ, ਅਕਾਲ ਤਖਤ ਸਾਹਿਬ ਬਣਾਇਆ ਤੇ ਡਰਿੱਲਾਂ ਦਿੱਤੀਆਂ, ਫੌਜੀ ਟ੍ਰੇਨਿੰਗ ਸ਼ੁਰੂ ਕੀਤੀ, ਉਸ ਵੇਲੇ ਮਹਾਰਾਜ ਨੇ ਸਾਰੀਆਂ ਚੀਜ਼ਾਂ, ਗੱਤਕੇਬਾਜ਼ੀ, ਤਲਵਾਰਬਾਜ਼ੀ, ਪਲੱਥੇਬਾਜ਼ੀ, ਨੇਜੇਬਾਜ਼ੀ, ਇਹ ਸਾਰੀਆਂ ਫੌਜੀ ਡਰਿੱਲਾਂ ਸ਼ੁਰੂ ਕੀਤੀਆਂ। ਸ੍ਰੀ ਅਕਾਲ ਤਖਤ ਸਾਹਿਬ ਤੋਂ ਐਲਾਨ ਕੀਤਾ। ਸੋ ਬਾਬਾ ਬੁੱਢਾ ਸਾਹਿਬ ਉਹਨਾਂ ਦੇ ਉਸਤਾਦ ਸਨ। ਸੱਚੇ ਪਾਤਸ਼ਾਹ ਨੇ ਮਿਹਰ ਹੋਈ, ਇਹ ਅੱਗੇ ਵੱਧਦੀ ਗੇਮ ਆ ਚਲੀ ਗਈ। ਇਹ ਫੈਂਸਿੰਗ ਜਿਹੜੀ ਆ, ਇਹ ਪਹਿਲੀਆਂ ਜਿਹੜੀਆਂ ਓਲੰਪਿਕ ਗੇਮਾਂ ਹੋਈਆਂ, ਉਹਨਾਂ 'ਚ ਇਹ ਵੀ ਇੱਕ ਪੰਜਾਂ ਗੇਮਾਂ ਦੇ ਵਿੱਚ ਹਾਜ਼ਰ ਸੀ। ਓਲੰਪਿਕ ਦੇ ਵਿੱਚ ਇੰਟਰਨੈਸ਼ਨਲ ਗੇਮ ਹੈ। ਸੋ ਸਾਡੇ ਕੋਲ ਇਹ ਗੇਮ ਜਿਹੜੀ ਹੈ, ਇਹ ਉੱਨੀ ਸੌ ਬਿਆਸੀ 'ਚ ਇਹ ਪੰਜਾਬ 'ਚ ਆਈ। ਦਾਸ ਉਸ ਵੇਲੇ ਖਾਲਸਾ ਕਾਲਜ ਅੰਮ੍ਰਿਤਸਰ ਗੱਤਕੇ ਦਾ ਪੰਜ ਸਾਲ ਦਾ ਰਿਕਾਰਡ ਗੱਤਕੇ 'ਚ ਕਰ ਚੁੱਕਾ ਸੀ। ਸੋ ਸਾਨੂੰ ਜਦੋਂ ਪਤਾ ਲੱਗਾ ਕਿ ਪਟਿਆਲੇ ਇਹ ਫੈਂਸਿੰਗ ਹੋ ਰਹੀ ਹੈ, ਤੇ ਸਾਨੂੰ ਸਾਡੀ ਟੀਮ ਨੂੰ ਸੱਦਿਆ ਗਿਆ। ਸੋ ਉੱਥੇ ਅਸੀਂ ਇਹ ਪਹਿਲੀ ਵਾਰੀ First Punjab State Fencing Championship ਅਸੀਂ ਉੱਥੋਂ ਜਿੱਤ ਕੇ ਅੰਮ੍ਰਿਤਸਰ ਲਈ ਲਿਆਏ। ਉੱਥੇ ਨਿਹੰਗਾਂ ਸਿੰਘਾਂ ਨਾਲ ਸਾਡਾ ਇਹ ਫਾਈਟ ਹੋਈ, ਕਿਉਂਕਿ ਇਹ ਗੇਮ ਨਵੀਂ ਸੀ, ਇਹਦੇ ਬਾਰੇ ਟੈਕਨੀਕ ਕਿਸੇ ਨੂੰ ਪਤਾ ਨਹੀਂ ਸੀ। ਇਹ ਗੱਤਕਾ ਹੀ ਲੋਕ ਸਮਝਦੇ, ਪਰ ਗੱਤਕੇ ਨੂੰ ਵੱਖਰੀ ਹੈ। ਗੱਤਕੇ ਦੇ ਵਿੱਚ ਹੂਲ ਮਾਰਨੀ ਅਸੀਂ ਮਨਾ ਕਰਦੇ ਹਾਂ, ਪਰ ਇਹ 'ਚ ਹੂਲ ਹੀ ਚੱਲਦੀ ਹੈ, ਸਿੱਧੀ ਇਹ ਚੱਲਦੀ ਹੈ। ਉਸ ਵੇਲੇ ਸਾਡੇ ਕੋਲ ਕੋਆਪਰੇਟਰਸ ਨਹੀਂ ਹੋਇਆ ਕਰਦਾ। ਅਸੀਂ ਗੱਤਕੇ ਦੇ ਨਾਲ ਹੀ ਉਹਨੂੰ ਸੰਧੂਰ ਅੱਗੇ ਲਾ ਕੇ ਇਹ ਪੁਆਇੰਟ ਉਸ ਤਰ੍ਹਾਂ ਲੈਂਦੇ ਸੀ ਤੇ ਪਹਿਲੀ ਜਿੱਤ ਕੇ ਲਿਆਂਦੀ। ਤੇ ਸੰਗਤ ਜੀ, ਸਾਡੇ ਤੇ ਸਾਡੀ ਝੋਲੀ ਮਹਾਰਾਜ ਨੇ ਸੇਵਾ ਪਾਈ। ਪੰਜਾਬ ਫੈਂਸਿੰਗ ਐਸੋਸੀਏਸ਼ਨ ਨੇ, ਡੀ ਐਸ ਜੱਜੀ ਸਾਹਿਬ ਨੇ ਕਿਹਾ ਕਿ ਸਾਨੂੰ ਨਹੀਂ ਇਹਦੇ ਬਾਰੇ ਪਤਾ, ਸਾਨੂੰ ਤੇ ਇੰਡੀਆ ਗਵਰਨਮੈਂਟ ਵੱਲੋਂ ਪੰਜਾਬ 'ਚ ਇੰਟਰੋਡਿਊਸ ਕਰਨ ਲਈ ਸਾਨੂੰ ਇਹ ਤੁਹਾਡੀ ਅਗਵਾਈ ਚਾਹੀਦੀ ਹੈ। ਦਾਸ ਬੜਾ ਖੁਸ਼ ਹੋਇਆ। ਦਾਸ ਕੋ ਫਿਰ ਅਸੀਂ ਸੈਕਿੰਡ ਪੰਜਾਬ ਸਟੇਟ ਛਿਆਸੀ ਦੇ ਵਿੱਚ ਕਰਵਾਈ ਗੋਲ ਬਾਗ ਦੇ ਵਿੱਚ। ਸੰਗਤ ਜੀ, ਉਸ ਵੇਲੇ ਉਸ ਦਿਨ ਤੇ ਮੇਰਾ ਵਿਆਹ ਸੀ ਉਸ ਡੇਟ ਤੇ। ਫਿਰ ਇਹਦਾ ਇਹਦਾ ਇਸ਼ਕ ਹੋ ਗਿਆ, ਜਿਸ ਤਰ੍ਹਾਂ ਨਵੀਂ ਗੇਮ ਆ ਰਹੀ ਹੈ, ਤਲਵਾਰਬਾਜ਼ੀ ਦਾ ਨਾਮ ਸੁਣ ਕੇ, ਫੈਂਸਿੰਗ ਦਾ ਨਾਮ ਸੁਣ ਕੇ, ਇੱਕ ਬਾਬੇ ਬੁੱਢੇ ਦੀ ਅਣਸੁਣ ਕਰ ਰਹੀ ਹੈ, ਸਾਡੇ 'ਚ ਅਣਖ ਜਾਗੀ ਕਿ ਇਹਨੂੰ ਪਹਿਲ ਦਿੱਤੀ ਜਾਵੇ। ਵਿਆਹ ਅੱਗੇ ਕਰ ਦਿੱਤਾ ਗਿਆ। ਵਿਆਹ ਜਿਹੜੀ ਮੇਰੀ ਵਿਆਹ ਦੀ ਡੇਟ ਸੀ, ਉਹ ਮੈਂ ਆਪਣੀ ਸਾਲੀ ਦੇ ਵਿਆਹ ਤੇ ਮੇਰੇ ਸਾਂਢੂ ਸਾਹਿਬ ਨੂੰ ਦਿੱਤੀ ਗਈ ਤੇ ਉਹਨਾਂ ਦੀ ਡੇਟ ਅਸੀਂ ਲਈ, ਕਿਉਂਕਿ ਸਰਦਾਰ ਪ੍ਰੇਮ ਸਿੰਘ ਲਾਲਪੁਰਾ ਜਿਹੜੇ ਬੜੇ ਅਕਾਲੀ, ਵੱਡੇ ਅਕਾਲੀ ਲੀਡਰ ਹੋਏ ਨੇ, ਉਹਨਾਂ ਦੀ ਪੋਤਰੀ ਸੀ। ਉਹਨਾਂ ਨੇ ਮੰਨ ਗਏ। ਇਹ ਪੰਜਾਬ ਸਟੇਟ ਫੈਂਸਿੰਗ ਚੈਂਪੀਅਨ ਸੈਕੰਡ ਜਿਹੜੀ ਛਿਆਸੀ 'ਚ ਉਹ ਅਸੀਂ ਗੋਲਬਾਗ ਤੋਂ ਜਿੱਤੀ। ਪਹਿਲੀ ਜੀ ਫਸਟ ਨੰਬਰ ਤੇ ਆਇਆ ਅੰਮ੍ਰਿਤਸਰ, ਦੂਸਰੇ 'ਚ ਨੰਬਰ ਫਸਟ ਆਇਆ ਤੇ ਬੈਸਟ ਫੈਂਸਰ ਦਾਸ ਨੂੰ ਚੁਣਿਆ ਗਿਆ ਦੋਵੇਂ ਵਾਰੀ। ਉਸ ਤੋਂ ਬਾਅਦ ਫੇਰ ਨਹੀਂ ਉਹਨਾਂ ਕਰਵਾਈ, ਫੇਰ ਸਾਡੇ ਤੇ ਭਾਰ ਪਾਇਆ ਕਿ ਤੁਸੀਂ ਕਰਵਾਓ। ਅਸੀਂ ਅੰਮ੍ਰਿਤਸਰ ਦੀਆਂ ਸਾਰੇ ਗੱਤਕੇਬਾਜ਼ਾਂ ਨੂੰ ਤਿਆਰ ਕਰਕੇ ਜ਼ਿਲ੍ਹੇ ਵੰਡ ਦਿੱਤੇ। ਕੋਈ ਬਠਿੰਡਾ ਬਣਾਤਾ, ਕੋਈ ਪਟਿਆਲਾ ਬਣਾਤਾ, ਕੋਈ ਜਲੰਧਰ ਬਣਾਤਾ, ਅੰਮ੍ਰਿਤਸਰ। ਸੋ ਪੰਜ ਸੱਤ ਟੀਮਾਂ ਅਸੀਂ ਬਣਾ ਕੇ ਤੇ ਸੰਗਤ ਜੀ ਨੜਿਨਵੇਂ ਦੇ ਵਿੱਚ ਗੁਰੂ ਕੀ ਵਡਾਲੀ ਥਰਡ ਪੰਜਾਬ ਸਟੇਟ ਚੈਂਪੀਅਨਸ਼ਿਪ ਕਰਾਈ, ਜਿਹਦਾ ਉਸ ਵੇਲੇ ਇਹ ਸੋਵੀਨਰ ਛਪਿਆ ਹੋਇਆ ਹੈ। ਸੋ ਉਸ ਵੇਲੇ ਫੇਰ ਅਸੀਂ ਸਾਰੇ ਬੱਚਿਆਂ ਨੂੰ, ਗੱਤਕੇ ਵਾਲਿਆਂ ਨੂੰ ਫੈਂਸਿੰਗ ਦਾ ਦੇ ਵਿੱਚ ਪਾ ਕੇ ਵੱਖ ਵੱਖ ਜ਼ਿਲ੍ਹੇ ਵੰਡ ਕੇ ਥਰਡ ਪੰਜਾਬ ਸਟੇਟ ਕਰਾਈ। ਪੰਜਾਬ ਗੌਰਮੈਂਟ ਨੇ ਦਾਸ ਨੂੰ ਟੈਕਨੀਕਲ ਡਾਇਰੈਕਟਰ ਲਾ ਦਿੱਤਾ, ਕਿਉਂਕਿ ਇਹਦਾ ਕੋਈ ਟੈਕਨੀਕਲ ਬੰਦਾ ਹੈ ਨਹੀਂ ਸੀ ਇੰਡੀਆ ਦੇ ਵਿੱਚ। ਉਹ ਗੁਰੂ ਕੀ ਵਡਾਲੀ ਕਰਾਈ। ਮੈਂ ਆਪਣੇ ਛੋਟੇ ਬ੍ਰਦਰ ਯੂਰਾ ਸਿੰਘ ਨੂੰ ਅੰਮ੍ਰਿਤਸਰ ਦਾ ਕੈਪਟਨ ਬਣਾਇਆ। ਸੋ ਅੰਮ੍ਰਿਤਸਰ ਨੇ ਫੇਰ ਜਿੱਤੀ, ਕਿਉਂਕਿ ਸਭ ਤੋਂ ਜ਼ਿਆਦਾ ਟ੍ਰੇਨਿੰਗ ਅਸੀਂ ਦਿੰਦੇ ਸੀ, ਬਾਕੀ ਸਾਡੇ ਸਾਰੇ ਸ਼ਾਗਿਰਦ ਸੀ। ਇਹ ਤਿੰਨ ਕਰਾਈਆਂ, ਫਿਰ ਉੱਥੋਂ ਸਾਨੂੰ ਘੁਮਾਇਆ ਵੀ ਤੁਸੀਂ ਫਿਰ ਚੌਥੀ ਕਰਾਓ। ਦਾਸ ਨੇ ਚੌਥੀ ਫਿਰ ਬਾਬਾ ਸਾਰੀ ਗੁਰੂ ਘਾਰੀ ਪਬਲਿਕ ਸਕੂਲ ਛਾੜਾ ਦਾਸ ਨੇ ਸਕੂਲ ਨਵਾਂ ਖੋਲ੍ਹਿਆ ਸੀ, ਉੱਥੇ ਕਰਾਈ। ਪੰਜਵੀਂ ਫੇਰ ਅਸੀਂ Khalsa senior secondary school principal Nirmal Singh Bhangu ਦੀ ਸਰਪ੍ਰਸਤੀ ਥੱਲੇ ਅਸੀਂ ਉੱਥੇ ਕਰਾਈ। ਇਸ ਤਰ੍ਹਾਂ ਚਾਰ ਪੰਜ ਸਟੇਟਾਂ ਜਦੋਂ ਕਰਾਤੀਆਂ, ਫਿਰ ਇਹ ਰਿਕੋਗਨਾਈਜ਼ ਹੋ ਗਈ। ਜਦੋਂ ਰਿਕੋਗਨਾਈਜ਼ ਹੋ ਗਈ, ਫਿਰ ਇਹ ਜ਼ਿਆਦਾ ਪਟਿਆਲੇ ਨੇ ਧਿਆਨ ਦਿੱਤਾ, ਨਾਲੇ ਉਹ ਟੀਮਾਂ ਬਣ ਬਣਨੀਆਂ ਸ਼ੁਰੂ ਹੋਈਆਂ ਜ਼ਿਲ੍ਹਿਆਂ ਦੇ ਵਿੱਚ। ਇਸ ਤਰ੍ਹਾਂ ਇਹ ਫੈਂਸਿੰਗ ਦਾ ਮੁੱਢ ਦਾਸ ਦੇ ਝੋਲੀ ਪਿਆ ਬੰਨਣ ਦਾ, ਤੇ ਅੱਜ ਇਹ ਬੂਟਾ ਜਿਹੜਾ ਵੱਧ ਕੇ ਬੜੀ ਦੂਰ ਚਲਾ ਗਿਆ। ਸੱਚੇ ਪਾਤਸ਼ਾਹ ਦੇ ਮਿਹਰ, ਸਾਨੂੰ ਇਹ ਬੜਾ ਖੁਸ਼ ਖੁਸ਼ਕਿਸਮਤ ਹੈ ਕਿ ਪੰਜਾਬ 'ਚ ਇਹਦਾ ਬੂਟਾ ਲਾਉਣ ਦਾ ਜਿਹੜਾ ਕੋਚ ਦਾ, ਫਾਊਂਡਰ ਕੋਚ ਦਾ ਦਾਸ ਨੂੰ ਇਹ ਮਾਣ ਬਖਸ਼ਿਸ਼ ਹੋਇਆ, ਕਿਉਂਕਿ ਤੋਂ ਬਾਅਦ ਡੀ ਐਸ ਜੈਜੀ ਤੋਂ ਬਾਅਦ ਅਰਨ ਵੇਦੀ ਜਨਰਲ ਸੈਕਟਰੀ ਆਏ, ਉਹਨਾਂ ਬੜਾ ਸਾਡਾ ਸਹਿਯੋਗ ਦਿੱਤਾ। ਸੋ ਇਸ ਤਰ੍ਹਾਂ ਇਹ ਜ਼ਿਲ੍ਹਿਆਂ 'ਚ ਚੰਗੇ ਜ਼ਿਲ੍ਹੇ ਦੇ ਵਿੱਚ ਫੈਂਸਿੰਗ ਜਿਹੜੀ ਆ ਆਪਰੇਟਸ ਆਏ ਬਾਅਦ ਦੇ ਵਿੱਚ। ਪਟਿਆਲੇ ਐਨ ਐਸ ਖੁੱਲੀ, ਪਹਿਲੀ ਐਨ I S ਦਾਸ ਨੂੰ ਨਾਈਨਟੀ ਨਾਈਨਟੀ ਫਾਈਵ ਦੇ ਵਿੱਚ ਫਸਟ ਬੈਚ ਆਫ ਇੰਡੀਆ ਕਰਨ ਦਾ ਮੌਕਾ ਮਿਲਿਆ।
ਉਸ ਜਸਵੰਤ ਸਿੰਘ ਜੀ ਢਿੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਐਸੋਸੀਏਸ਼ਨ ਬਾਰੇ ਪਹਿਲਾਂ ਹੀ ਸਰਦਾਰ ਨਿਰਮਲ ਸਿੰਘ ਨੇ ਦੱਸ ਚੁੱਕੇ ਨੇ ਕਿ ਉਹ ਬੂਟਾ ਇਹਨਾਂ ਨੇ ਲਾਇਆ ਸੀ ਉੱਨੀ ਸੌ ਬਾਨਵੇਂ ਵਿੱਚ। ਸਰਦਾਰ ਨਿਰਮਲ ਸਿੰਘ ਤੇ ਸਰਦਾਰ ਹਜੂਰ ਦੇ ਦੋਨੋਂ ਭਰਾ ਹੀ ਨੇ। ਇਹਨਾਂ ਨੇ ਇੱਥੇ ਸ਼ੁਰੂ ਕੀਤੀ ਫੈਂਸਿੰਗ। ਅਸੀਂ ਸਭ ਤੋਂ ਪੰਜਾਬ ਵਿੱਚ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਆਈ ਸੀ ਤੇ ਉਸ ਤੋਂ ਹੀ ਅੱਗੇ ਫਿਰ ਪਟਿਆਲਾ ਵਗੈਰਾ ਸਾਰੇ ਪਾਸੇ ਸਾਰੇ ਜ਼ਿਲ੍ਹਿਆਂ ਵਿੱਚ ਕਾਫੀ ਪ੍ਰਫੁੱਲਤ ਹੋ ਗਈ। ਮੇਰੇ ਵੱਲੋਂ ਮੈਂ ਨੇ ਦੋ ਹਜ਼ਾਰ ਇੱਕ ਵਿੱਚ ਇੱਥੇ ਐਜ਼ ਏ ਪ੍ਰੈਜ਼ੀਡੈਂਟ ਜੁਆਇਨ ਕੀਤਾ ਸੀ ਔਰ ਸਾਡੀ ਐਸੋਸੀਏਸ਼ਨ ਜਿਹੜੀ ਹੈ ਸਾਰੀ ਆਪਣੇ ਯਾਰਾਂ ਦੋਸਤਾਂ, ਪੁਰਾਣੇ ਸਪੋਰਟਸ ਪਰਸਨ, ਸਾਡੇ ਸਟੂਡੈਂਟਸ, ਸਾਡੇ ਜਿੰਨੇ ਵੀ ਫੈਂਸਿੰਗ ਐਸੋਸੀਏਸ਼ਨ ਦੇ ਪਲੇਅਰ ਰਹੇ, ਉਹਨਾਂ ਦੇ ਸਿਰ ਤੇ ਹੀ ਚੱਲ ਰਹੀ ਆ।
ਗੌਰਮੈਂਟ ਵੱਲੋਂ ਸਾਨੂੰ ਕੋਈ ਵੀ ਜ਼ਿਆਦਾ ਸਹਾਇਤਾ ਨਹੀਂ ਮਿਲ ਰਹੀ। ਹਾਂ, ਯੂਨੀਵਰਸਿਟੀ ਵੱਲੋਂ ਸਾਨੂੰ ਕਾਫੀ ਜ਼ਿਆਦਾ ਸਹਿਯੋਗ ਮਿਲ ਰਿਹਾ ਹੈ, ਇਨਫਰਾਸਟ੍ਰਕਚਰ ਵਗੈਰਾ ਸਾਰਾ ਕੁਛ ਹੀ। ਔਰ ਜਿੰਨੀ ਵੀ ਸਾਡੀ ਇਹ ਜੋ ਵੀ ਐਸੋਸੀਏਸ਼ਨ ਦਾ ਖਰਚਾ ਵਗੈਰਾ ਹੁੰਦਾ ਹੈ, ਸਾਰੇ ਜਿੰਨੇ ਸਾਡੇ ਮੈਂਬਰ ਸਾਹਿਬਾਨ ਨੇ ਜਾਂ ਯਾਰ ਦੋਸਤ, ਉਹ ਹੀ ਸਾਰਾ ਪੂਰਾ ਕਰਦੇ ਨੇ। ਇਸੇ ਤਰ੍ਹਾਂ ਹੀ ਸਾਰੀ ਐਸੋਸੀਏਸ਼ਨ ਚਲਾ ਰਹੇ ਹਾਂ ਔਰ ਇਹਦੇ ਵਿੱਚ ਕਾਫੀ ਸਾਡੇ ਪੁਰਾਣੇ ਜਿੰਨੇ ਪਲੇਅਰ, ਉਹਨਾਂ ਦਾ ਵੀ ਕਾਫੀ ਜ਼ਿਆਦਾ ਸਹਿਯੋਗ ਹੈ। ਅਸੀਂ ਚਾਹੁੰਦੇ ਹਾਂ ਅੱਗੇ ਵੀ ਜਿਹੜੇ ਚੰਗੇ ਪੜ੍ਹੇ ਲਿਖੇ ਲੋਕ ਜਾਂ ਇੰਡਸਟਰੀਅਲਿਸਟ ਜਾਂ ਕੋਈ ਜੋ ਸੇਵਾ ਕਰ ਸਕਦੇ ਸਪੋਰਟਸ ਦੀ, ਉਹ ਅੱਗੇ ਆਉਣ ਤੇ ਐਸੋਸੀਏਸ਼ਨ ਨਾਲ ਘੱਟੋ ਘੱਟ ਕਿਸੇ ਪਾਸੋਂ ਮੋਨਿਟਰੀ ਜਾਂ ਸਹਿਯੋਗ, ਕਿਸੇ ਪਾਸੋਂ ਸਹਿਯੋਗ ਦੇ, ਜਾਂ ਜੋ ਅਸੀਂ ਬੱਚਿਆਂ ਨੂੰ ਇਸ ਫੀਲਡ ਵਿੱਚ ਅੱਗੇ ਲਿਜਾ ਸਕੀਏ। ਜਿਹੜੀ ਸਾਡੀ ਸਪੋਰਟਸ ਹੈ, ਫੈਂਸਿੰਗ ਐਸੋਸੀਏਸ਼ਨ ਹੈ, ਇਹਦੇ ਵਿੱਚੋਂ ਕਾਫੀ ਬੱਚੇ ਸਾਡੇ ਇਹ ਨੈਸ਼ਨਲ ਪਲੇਅਰ, ਇੰਟਰਨੈਸ਼ਨਲ ਪਲੇਅਰ ਔਰ ਚੰਗੇ ਚੰਗੇ ਅਹੁਦਿਆਂ ਤੇ ਇਸ ਗੇਮ ਦੇ ਸਿਰ ਤੇ ਪਹੁੰਚ ਚੁੱਕੇ ਨੇ। ਡਾਕਟਰ ਨੇ, ਡੀਐਸਪੀ ਨੇ, ਐਸਐਸਪੀ ਪਹੁੰਚ ਚੁੱਕੇ ਨੇ ਇਸ ਗੇਮ ਦੇ ਸਹਾਰੇ ਨਾਲ ਹੀ। ਇਸ ਕਰਕੇ ਅਸੀਂ ਇਹੋ ਚਾਹੁੰਦੇ ਵੀ ਸਾਰੇ ਜਿੰਨੇ ਵੀ ਚੰਗੇ ਚੰਗੇ ਪੜ੍ਹੇ ਪੜ੍ਹੇ ਲੋਕ ਤੇ ਇੰਡਸਟਰੀਅਲਿਸਟ ਜੋ ਪੈਸਾ ਖਰਚ ਸਕਦੇ ਸਪੋਰਟਸਮੈਨ ਵਾਸਤੇ, ਉਹ ਅੱਗੇ ਆਉਣ ਤੇ ਸਾਡੀ ਐਸੋਸੀਏਸ਼ਨ ਦਾ ਸਹਾਰਾ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਸਾਡੇ ਸਤਿਕਾਰਯੋਗ ਪ੍ਰੈਜ਼ੀਡੈਂਟ ਢਿੱਲੋਂ ਸਾਹਿਬ, ਜਨਰਲ ਸਕੱਤਰ ਪ੍ਰੋਫੈਸਰ ਨਿਰਮਲ ਸਿੰਘ ਬਾੜ ਸਾਹਿਬ, ਰਾਜਾ ਜੰਗ ਜੀ, ਸਾਰੇ ਸੋਰਾ ਸਿੰਘ ਜੀ, ਜੋ ਸਾਡੀ ਐਸਓ ਦੀ ਬੋਡੀ ਦੇ ਨੁਮਾਇੰਦੇ, ਇਸ ਜੋ ਚੈਂਪੀਅਨਸ਼ਿਪ ਕਰਵਾਈ ਆ। ਪਹਿਲਾਂ ਟ੍ਰਾਇਲ ਹੁੰਦੇ ਸੀ, ਹੁਣ ਜੋ ਸਰਕਾਰ ਦੀਆਂ ਹਦਾਇਤਾਂ ਆਈਆਂ, ਉਹ ਜ਼ਿਲ੍ਹਾ ਸ਼ੁਰੂ ਹੋ ਗਿਆ। ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਜੇ ਸ਼ੁਰੂ ਜ਼ਿਲ੍ਹਾ ਸ਼ੁਰੂ ਹੋਇਆ ਤੇ ਉਹ ਅੰਮ੍ਰਿਤਸਰ 'ਚ ਸ਼ੁਰੂ ਹੋਇਆ। ਮੈਂ ਥੋੜ੍ਹਾ ਜਿਹਾ ਪਿੱਛੇ ਬੈਕਗ੍ਰਾਉਂਡ ਜਾਵਾਂਗਾ। ਇਹ ਸਾਡਾ ਸੈਂਟਰ ਕਾਫੀ ਸਾਲਾਂ ਤੋਂ ਖਾਲਸਾ ਕਾਲਜ ਸੀਨੀਅਰ ਸੈਕੰਡਰੀ ਸਕੂਲ ਵਿੱਚ ਚੱਲ ਰਿਹਾ ਸੀ, ਜਿਸ ਦੇ ਬਦੌਲਤ ਸਾਡੇ ਤੇ ਬਹੁਤ ਸਤਿਕਾਰਯੋਗ ਪ੍ਰਿੰਸੀਪਲ ਸਰਦਾਰ ਨਿਰਮਲ ਸਿੰਘ ਜੀ ਭੰਗੂ ਦੀ ਰਹਿਨੁਮਾਈ ਹੇਠ ਸਾਡਾ ਸੈਂਟਰ ਉੱਥੇ ਚੱਲਦਾ ਰਿਹਾ। ਉੱਥੋਂ ਪਨੀਰੀ ਤਿਆਰ ਹੁੰਦੀ ਰਹੀ, ਜਿਉਂ ਜਿਉਂ ਚੱਲੇ ਤਿਉਂ ਤਿਉਂ ਸਕੂਲਾਂ ਸ਼ੁਰੂ ਹੋ ਗਈ, ਬਾਕੀ ਕਾਲਜਾਂ ਸ਼ੁਰੂ ਹੋ ਗਈ। ਇਸ ਫੈਂਸਿੰਗ ਗੇਮ ਦੇ ਵਿੱਚ ਜਿੱਥੇ ਸਾਡੇ ਦੱਸਿਆ ਵੀ ਨੈਸ਼ਨਲ, ਇੰਟਰਨੈਸ਼ਨਲ ਵੱਖੋ ਵੱਖ ਡਿਪਾਰਟਮੈਂਟਾਂ ਦੇ ਵਿੱਚ ਜੋ ਬੱਚੇ ਜੌਬ ਕਰ ਰਹੇ ਆ, ਖਾਸ ਕਰਕੇ ਮੈਡੀਕਲ ਲਾਈਨ ਇੱਕ ਇਹੋ ਜਿਹੀ ਆ ਜਿਹਦੇ ਵਿੱਚ ਜਦੋਂ ਐਡਮਿਸ਼ਨ ਲਈਏ, ਡੋਨੇਸ਼ਨ ਬੜੀ ਚੱਲਦੀ ਆ, ਪਰ ਜੇ ਨਾ ਦਾ ਸਪੋਰਟਸ ਫੈਂਸਿੰਗ 'ਚ ਮੈਡਲ ਹੋਵੇ ਤੇ ਉਹ ਮੈਡੀਕਲ ਸੀਟ ਈਜ਼ੀ ਮਿਲ ਜਾਂਦੀ ਆ। ਤੇ ਜਿੱਥੇ ਨੈਸ਼ਨਲ ਇੰਟਰਨੈਸ਼ਨਲ, ਉੱਥੇ ਸਾਡੇ ਬਹੁਤ ਹੀ ਪੰਜਾਬ 'ਚ ਬੱਚਿਆਂ ਨੇ ਅਰਜਨ ਅਵਾਰਡੀ, ਮਤਲਬ ਕਾਫੀ ਇੱਥੋਂ ਤੱਕ ਮੱਲਾਂ ਮਾਰੀਆਂ ਵਾ। ਬਤੌਰ ਇੰਸਪੈਕਟਰ ਬੱਚੇ ਭਰਤੀ, ਇੱਥੋਂ ਤੱਕ ਕਵਾਂਗੇ ਕਿ ਪਟਵਾਰੀ ਡਿਪਾਰਟਮੈਂਟ 'ਚ ਵੀ ਸਾਡੀਆਂ ਲੜਕੀਆਂ ਪੰਜਾਬ ਦੀਆਂ ਜੋਬ ਕਰ ਰਹੀਆਂ। ਇਹ ਜਿਹੜਾ ਫੈਂਸਿੰਗ ਦਾ, ਮੈਂ ਪਿੱਛੇ ਜਾਵਾਂ ਕਿ ਸਾਰੇ ਸਾਡੇ ਇੰਟਰਨੈਸ਼ਨਲ ਪਲੇਅਰ ਸਰਪ੍ਰੀਤ ਢਿੱਲੋਂ, ਕਵਲਜੀਤ, ਜਰਮਨਜੀਤ, ਜਿੱਥੇ 'ਚ ਜੋਬਨ ਤੇ ਜੋਧਵੀਰ, ਜੋ ਅੱਜ ਕੱਲ੍ਹ ਮੈਡੀਕਲ ਲਾਈਨ 'ਚ ਅੰਮ੍ਰਿਤਸਰ ਬਤੌਰ ਡਾਕਟਰ ਦੀ ਡਿਊਟੀ ਨਿਭਾ ਰਿਹਾ ਵਾ, ਉਹ ਹੁਣੇ ਹੀ ਇੱਥੇ ਸਾਡੇ ਕੋਲ ਆਇਆ ਸੀ। ਉਹ ਵੀ ਇੱਥੇ ਇੰਟਰਨੈਸ਼ਨਲ ਪਲੇਅਰ ਸੀ। ਇਹ ਨਵਜੋਤ ਸਿੰਘ ਭੰਗੂ, ਇਹ ਵੀ ਨੈਸ਼ਨਲ ਲੈਵਲ ਦਾ ਆਪਣੇ ਟਾਈਮ ਦਾ ਪਲੇਅਰ ਰਿਹਾ ਵਾ। ਮੈਂ ਕਿ ਬੱਚਿਆਂ ਨੂੰ ਇਹ ਕਹਾਂਗਾ ਵੀ ਇਹ ਡਿਸਪਲਿਨ ਇਹ ਗੇਮ ਆ, ਜੇ ਡਿਸਪਲਿਨ ਤੇ ਡਿਸਪਲਿਨ ਗੇਮ ਸਿਖਾਉਂਦੀ ਆ। ਤੇ ਸਾਡੇ ਜਿਹੜੀ ਪਨੀਰੀ ਸ਼ਰਤ ਕੁਮਾਰ ਜੀ, ਬਲਹਾਰ ਸਿੰਘ ਦੀ ਉਹ ਟੀਮ ਜਿਹੜੀ ਪਨੀਰੀ ਤਿਆਰ ਕਰ ਰਹੇ ਆ, ਬੜੀ ਬਰੀਕੀ ਨਾਲ ਨਾਲ ਤਾਂ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ, ਤੇ ਉਹ ਵੀ ਇਸ ਚੀਜ਼ ਦੇ ਫੈਂਸਿੰਗ ਦੇ ਵਧਾਈ ਦੇ ਪਾਤਰ ਆ। ਤੇ ਅਸੀਂ ਇਸ ਅਗਲੀ ਜਿਹੜੀ ਪਲੈਨਿੰਗ ਸਾਡੀ ਐਸੋਸੀਏਸ਼ਨ ਦੀ ਬੋਡੀ, ਜਿਹੜਾ ਅਸੀਂ ਜ਼ਿਲ੍ਹਾ ਹੁਣ ਕਰਵਾਇਆ, ਆਉਣ ਵਾਲਾ ਜ਼ਿਲ੍ਹਾ ਸਾਡਾ ਉਹ ਇੱਕ ਸਟੇਟ ਲੈਵਲ ਦਾ ਉਹ ਹੋਏਗਾ, ਜਿਹੜੀ ਕਿ ਪੂਰੀ ਫੈਸਿਲਿਟੀ ਦਿੱਤੀ ਜਾਏਗੀ, ਪੂਰੇ ਐਡਵਰਟਾਈਜ਼ਮੈਂਟ ਪ੍ਰੈਸ਼ਰ, ਉਹ ਸਾਰੀ ਮੀਟਿੰਗ ਕਰਕੇ ਆਉਣ ਵਾਲਾ ਟਾਈਮ ਜਿਹੜਾ ਜ਼ਿਲ੍ਹਾ ਆ ਉਹ ਸਟੇਟ ਲੈਵਲ ਤੱਕ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਗੇਮ ਦੇ ਵਿੱਚ ਸਭ ਤੋਂ ਜਿਹੜੀ ਘਾਟ ਹੈ, ਪਿੰਡਾਂ ਦੇ ਵਿੱਚ ਜਿਹੜੀ ਗੇਮ ਹੈ ਉਹ ਘੱਟ ਹੈ। ਮੈਂ ਸਰਕਾਰ ਤੋਂ ਇਹੀ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਵੀ ਇਹਦੀ ਨਰਸਰੀਆਂ ਚੱਲਣ ਤੇ ਨਾਲ ਇਹ ਸਮਾਨ ਮਹਿੰਗਾ ਹੋਣ ਕਰਕੇ ਬੱਚੇ ਵੀ ਘੱਟ ਆਉਂਦੇ ਨੇ, ਤੇ ਜੇ ਸਮਾਨ ਦੇ ਵੀ ਪ੍ਰੋਵਾਈਡ ਕਰਨ ਬੱਚਿਆਂ ਨੂੰ ਤੇ ਇਹ ਗੇਮ ਹੋਰ ਉੱਪਰ ਤੱਕ ਜਾ ਸਕਦੀ ਹੈ, ਕਿਉਂਕਿ ਓਲੰਪਿਕ ਦੀ ਸਭ ਤੋਂ ਮਾਡਲ ਓਲੰਪਿਕ ਦੀ ਸਭ ਤੋਂ ਪਹਿਲੀ ਗੇਮ ਹੈ। ਤੇ ਸਾਡਾ ਦੁਰਭਾਗ ਇਹ ਹੈ ਕਿ ਸਾਡਾ ਹਜੇ ਤੱਕ ਬੱਚੇ ਸਿਰਫ ਇੰਨੀਆਂ ਓਲੰਪਿਕ ਹੋ ਗਈਆਂ ਤੇ ਸਿਰਫ ਇੱਕ ਬੱਚਾ ਓਲੰਪਿਕ 'ਚ ਪਾਰਟੀਸਪੇਟ ਕਰ ਸਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੀ ਦੇ ਵਿੱਚ ਫੁੱਲ ਬਾਡੀ ਹੁੰਦਾ ਹੈ। ਫੋਇਲ ਦੇ ਵਿੱਚ ਸਿਰਫ ਆਪਣਾ ਜੋ ਚੈਸਟ ਹੈ ਤੇ ਬੈਕ ਹੈ, ਇੱਥੇ ਪੁਆਇੰਟ ਲਾਏ ਜਾਂਦੇ ਨੇ।